ਅਸਟਪਦੀ ਅੱਠ ਪਦਿਆਂ ਵਾਲੀ ਰਚਨਾ ਹੈ ਜੀ। ਜਿਹ ਪ੍ਰਸਾਦ ਛਤੀਹ ਅਮ੍ਰਿਤ ਖਾਹਿ। ਇੱਥੇ ਹੁਣ ਦੱਦੇ ਨੂੰ ਸਿਹਾਰੀ ਆ ਗਈ, ਸਾਰਿਆਂ 'ਚ ਦੱਦੇ ਨੂੰ ਸਿਹਾਰੀ ਆ ਗਈ, ਧਿਆਨ ਮਾਰੋ ਜੀ। ਕਿਰਪਾ ਦੁਆਰਾ, ਕਿਰਪਾ ਨਾਲ ਆਪਾਂ ਸਭ ਪ੍ਰਭੂ ਦੀ ਕਿਰਪਾ ਦੁਆਰਾ ਤਰ੍ਹਾਂ ਤਰ੍ਹਾਂ ਦੇ ਭੋਜਨ ਛਕਦੇ ਹਾਂ, ਸ਼ੁਕਰ ਕਰਿਆ ਕਰੋ। ਤਿਸ ਠਾਕੁਰ ਕਉ ਰਖ ਮਨ ਮਾਹੇ। ਹੁਣ ਦੇਖੋ, ਜਿਹੜਾ ਤਿਸ ਹੈ, ਤਿਸ ਦੇ ਸੱਸੇ ਨੂੰ ਔਂਕੜ ਲੱਗਿਆ ਹੋਇਆ, ਨਾਲ ਹੀ ਠਾਕੁਰ ਲਿਖ ਦਿੱਤਾ, ਉਹਦਾ ਰਾਰਾ ਮੁਕਤਾ ਹੈ। ਇਹ ਬਹੁ ਵਚਨ ਨਹੀਂ ਹੈ, ਇਸੇ ਕਰਕੇ ਠਾਕੁਰ ਨੂੰ ਚੇਤੇ ਰੱਖਣਾ ਕਰ, ਯਾਦ ਕਰੀਏ, ਮਨ 'ਚ ਵਸਾ ਕੇ ਰੱਖ। ਜਿਹ ਪ੍ਰਸਾਦ ਸੁਗੰਧਤ ਤਨ ਲਾਵੈ। ਸੁਗੰਧਤ, ਇਹਨੂੰ ਧਤ ਬੋਲਦੇ ਨੇ ਕੋਈ ਧਤ, ਸੁਗੰਧਤ ਤਨ ਲਾਵੈ, ਜਿਹਦੀ ਕਿਰਪਾ ਨਾਲ ਸਰੀਰ ਤੇ ਸੁਗੰਧੀਆਂ ਅਸੀਂ ਲਾਉਂਦੇ ਆ, ਸ਼ੁਕਰ ਕਰਿਆ ਕਰੋ ਮਾਲਕ ਨੇ ਸਾਡੇ ਅੰਦਰ ਇਹ ਇੱਛਾ ਪ੍ਰਬਲ ਕੀਤੀ ਹੈ। ਸ਼ੁਕਰ। ਜੇ ਬਿਮਾਰ ਬੰਦਾ ਹੋਵੇ, ਉਹਨੂੰ ਇੰਟਰਸਟ ਹੀ ਨਹੀਂ, ਉਹਨੂੰ ਕੀ ਲੈਣਾ ਸੁਗੰਧੀਆਂ ਦਾ? ਉਹਨੂੰ ਇੰਟਰਸਟ ਹੀ ਨਹੀਂ, ਉਹਨੂੰ ਸੁਗੰਧੀਆਂ, ਉਹਦਾ ਆਪਣਾ ਆਪ ਠੀਕ ਨਹੀਂ ਹੈ। ਅਸੀਂ ਸ਼ੁਕਰ ਕਰੀਏ, ਸਾਡੇ ਤੇ ਕਿਰਪਾ ਕੀਤੀ ਹੈ ਮਾਲਕ ਨੇ, ਸਾਡੇ ਅੰਦਰ ਇੱਛਾ ਪ੍ਰਬਲ ਹੈ, ਅਸੀਂ ਸੋਚਦੇ ਹਾਂ, ਸਾਨੂੰ ਕਿਰਪਾ ਕਰਕੇ ਉਹ ਜਣਾ ਰਿਹਾ, ਇਦਾਂ ਕਰਦਾ, ਇਦਾਂ ਕਰਦਾ, ਅਸੀਂ ਸ਼ੁਕਰ ਕਰੀਏ। ਤਿਸ ਕੋ ਸਿਮਰਤ ਪਰਮ ਗਤ ਪਾਵੈ। ਯਾਦ ਕਰ, ਉਹਦੀ ਯਾਦ ਸਿਮਰਨ ਦੇ ਨਾਲ ਪਰਮ ਗਤੀ ਭਾਵ ਉੱਚੀ ਅਵਸਥਾ ਹਾਸਲ ਕਰ ਲੈਂਦਾ ਹੈ ਮਨੁੱਖ, ਉਹਨੂੰ ਯਾਦ ਕਰੀਏ। ਜਿਹ ਪ੍ਰਸਾਦ ਵਸੈ ਸੁਖ ਮੰਦਰ। ਕਰ ਦਿੱਤਾ ਮੰਦਰ। ਜਿਹ ਪ੍ਰਸਾਦ ਵਸੈ ਸੁਖ ਮੰਦਰ, ਅਸੀਂ ਵਸਦੇ ਹਾਂ ਉੱਥੇ, ਸਾਨੂੰ ਸਾਰੀਆਂ ਸਹੂਲਤਾਂ ਦਿੰਦਾ ਹੈ, ਸਾਨੂੰ ਉਦਮ ਬਖਸ਼ਿਸ਼ ਕਰਦਾ ਹੈ, ਸਾਨੂੰ ਚਲਾ ਫਲਾ ਕੇ ਰੱਖਦਾ ਹੈ। ਤਿਸੈ ਧਿਆਏ ਸਦਾ ਮਨ ਅੰਦਰ। ਅਕਾਲ ਪੁਰਖ ਵਾਹਿਗੁਰੂ ਸ਼ਬਦ ਗੁਰੂ ਗੁਰੂ ਸਾਹਿਬ ਦੀ ਮੂਰਤ ਨੂੰ ਆਪਣੇ ਧਿਆਨ ਵਿੱਚ ਧਰ। ਤਿਸੈ ਧਿਆਏ ਸਦਾ ਮਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ। ਇਹਨੂੰ ਗ੍ਰਹਿ ਬਸ ਇਦਾਂ ਹੀ ਬੋਲਣਾ, ਇਹਨੂੰ ਗ੍ਰਹਿ, ਕਈ ਗ੍ਰਹਿ ਗ੍ਰਹਿ ਇਦਾਂ ਬੋਲਦੇ ਆ, ਇਦਾਂ ਨਹੀਂ ਜੀ। ਗ੍ਰਹਿ ਸੰਗ ਸੁਖ ਵਸਨਾ, ਜਿਹਦੀ ਕਿਰਪਾ ਨਾਲ ਸਾਡੇ ਆਪਣੇ ਗ੍ਰਹਿ 'ਚ ਅਸੀਂ ਸੁੱਖ ਨਾਲ ਰਹਿੰਦੇ ਆ, ਸ਼ੁਕਰ ਕਰੀਏ। ਕਈਆਂ ਦੇ ਘਰ 'ਚ ਮਹਾਭਾਰਤ ਚੱਲਦਾ ਹੈ, ਇੰਨੀ ਸਬਜ਼ੀ ਗਰਮ ਨਹੀਂ ਹੁੰਦੀ ਜਿੰਨੇ ਉਹ ਗਰਮ ਹੁੰਦੇ ਨੇ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ, ਸ਼ੁਕਰ ਕਰੀਏ ਵਾਹਿਗੁਰੂ ਜੀ ਦਾ, ਜਿਹਦੀ ਕਿਰਪਾ ਨਾਲ ਅਸੀਂ ਸਾਰੇ ਆਪਣੇ ਘਰਾਂ ਵਿੱਚ ਸੁੱਖ ਨਾਲ ਰਹਿੰਦੇ ਆ।
ਆਠ ਪਹਿਰ ਸਿਮਰੋ ਤਿਸ ਰਸਨਾ। ਅੱਠੇ ਪਹਿਰ ਤੁਰਦਿਆਂ ਫਿਰਦਿਆਂ ਸ਼ੁਕਰ ਕਰੀਏ। ਪਤਾ ਨਹੀਂ ਅਸੀਂ ਕੀ ਕੀ ਬੋਲੀ ਜਾਂਦੇ ਹਾਂ, ਕੀ ਕੀ ਬੋਲੀ ਜਾਂਦੇ ਹਾਂ। ਮਹਾਰਾਜ ਤਾਂ ਕਹਿੰਦੇ ਆਠ ਪਹਿਰ ਸਿਮਰੋ ਤਿਸ ਰਸਨਾ, ਅਸੀਂ ਕੀ ਕੀ ਬੋਲੀ ਜਾਂਦੇ ਹਾਂ ਅੱਠੇ ਪਹਿਰ। ਧਿਆਨ ਦਈਏ। ਆਪ ਜੀ ਮਿਹਰਾਮਤ ਕਰੋ। ਚਰਨ ਤੁਮਾਰੇ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮੈਂ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਮਾਂਗੂ ਰਾਮ ਤੇ ਇਕ ਦਾਤ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਆਠ ਪਹਿਰ ਸਿਮਰੋ ਤਿਸ ਰਸਨਾ, ਜਿਹ ਪ੍ਰਸਾਦ ਰੰਗ ਰਸ ਭੋਗ, ਸਵਾਦਲੇ ਪਦਾਰਥ, ਉਹਦੀ ਕਿਰਪਾ ਨਾਲ ਤਰ੍ਹਾਂ ਤਰ੍ਹਾਂ ਦੇ ਰੰਗ ਤਮਾਸ਼ੇ। ਜੇ ਮਾਲਕ ਦੀ ਕਿਰਪਾ ਤਾਂ ਹੀ ਰੰਗ ਤਮਾਸ਼ੇ ਦਿਸਦੇ ਨੇ ਭਾਈ। ਉਹ ਸਭ ਤੋਂ ਪਹਿਲਾਂ ਇੱਕ ਟੀਵੀ ਹੁੰਦਾ ਸੀ, ਰੇਡੀਓ ਹੁੰਦਾ ਸੀ। ਰੇਡੀਓ ਤੋਂ ਸਮਾਂ ਨਿਕਲਣ ਬਾਅਦ ਨਾ ਉਹ ਸਲੋਰਾ ਟੀਵੀ ਆ ਗਿਆ ਸੀ, ਬਲੈਕ ਐਂਡ ਵਾਈਟ ਟੀਵੀ। ਸਾਡੇ ਪਿੰਡ ਵਿੱਚ ਨਾ ਸਾਡੇ ਦਾਦਾ ਜੀ ਕੈਪਟਨ ਰਿਟਾਇਰਮੈਂਟ ਸੀ, ਮੈਨੂੰ ਨਹੀਂ ਪਤਾ, ਸਾਡੇ ਫਾਦਰ ਸਾਹਿਬ ਸਾਡੇ ਪਰਿਵਾਰ ਦੇ ਦੱਸਦੇ ਆ। ਉਹ ਸਾਰਾ ਮਹੱਲਾ ਇਕੱਠਾ ਹੋ ਕੇ ਸਾਡੇ ਘਰੇ ਆ ਕੇ ਦੇਖਦਾ ਹੁੰਦਾ ਸੀ ਵੀ ਟੀਵੀ। ਖੁਸ਼ੀ ਸੀ ਸਾਰੇ ਲੋਕਾਂ ਨੂੰ ਪਿੰਡ 'ਚ, ਖੁਸ਼ੀ ਵੀ ਉਹਨਾਂ ਨੇ ਟੀਵੀ ਲੈ ਲਿਆ। ਤੇ ਵੇਖੋ ਧਿਆਨ ਨਾਲ, ਟੀਵੀ ਟੀਵੀ ਦਾ ਕਰੇਜ਼ ਘਟ ਗਿਆ, ਹੁਣ ਕੀ ਹੋ ਗਿਆ? ਫੋਨ ਆ ਗਏ। ਹੁਣ ਫੋਨ 'ਚ ਹੀ ਸਾਰਾ ਕੁਝ ਚੱਲਦਾ ਹੈ। ਹੈ ਤੇ ਤਮਾਸ਼ੇ ਹੀ ਨੇ ਭਾਈ, ਤਮਾਸ਼ੇ ਹੀ ਨੇ। ਸੰਸਾਰ ਵੱਲ ਵੀ ਵੇਖ, ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਰੰਗ ਤਮਾਸ਼ੇ ਦਿਸਦੇ ਨੇ, ਸਭ ਕੁਝ ਦਿਸਦਾ, ਉਹਦਾ ਸ਼ੁਕਰ ਕਰੀਏ। ਹੁਣ ਇੱਕ ਗੱਲ ਸੋਚਣ ਵਾਲੀ ਹੈ, ਅਸੀਂ ਸ਼ੁਕਰ ਕਰੀਏ, ਇਹ ਰੰਗ ਤਮਾਸ਼ੇ ਦਿਸਦੇ ਨੇ, ਸਾਡਾ ਦੇਖਣ ਨੂੰ ਵੇਖਣ ਨੂੰ ਦਿਲ ਕਰਦਾ, ਅਸੀਂ ਵੇਖਦੇ ਹਾਂ। ਜੇ ਦਿਲ ਜੇ ਉਹ ਦਿਲ ਹੀ ਬਦਲ ਦਵੇ, ਸਾਡਾ ਕੁਝ ਮਨ ਹੀ ਨਾ ਕਰੇ, ਜੇ ਉਹ ਦਿਲ ਹੀ ਬਦਲ ਦੇਵੇ, ਫਿਰ ਅਸੀਂ ਕੀ ਕਰ ਲਾਂਗੇ? ਕੁਝ ਵੀ ਨਹੀਂ ਕਰ ਸਕਦੇ। ਬਚਪਨ ਦੇ ਤਮਾਸ਼ੇ ਹੋਰ, ਜਵਾਨੀ ਦੇ ਤਮਾਸ਼ੇ ਹੋਰ, ਰੰਗ ਤਮਾਸ਼ੇ, ਬਿਰਧ ਅਵਸਥਾ ਦੇ ਤਮਾਸ਼ੇ ਰੰਗ ਹੋਰ, ਅਸੀਂ ਕੀ ਕਰ ਲਾਂਗੇ ਫਿਰ? ਨਾਨਕ ਸਦਾ ਧਿਆਈਐ ਧਿਆਵਨ ਜੋਗ। ਅਜਿਹੇ ਧਿਆਵਨ ਜੋਗ ਪਿਤਾ ਨੂੰ ਸਦਾ ਧਿਆਈਏ, ਜਿਹਦੀ ਕਿਰਪਾ ਨਾਲ ਸਭ ਕੁਝ ਚੱਲ ਰਿਹਾ ਹੈ, ਉਹਨੂੰ ਧਿਆਉਣਾ ਚਾਹੀਦਾ ਹੈ। ਵਿਆਖਿਆ ਸੁਣ ਕੇ ਆਨੰਦ ਆਇਆ, ਮੁਬਾਰਕ ਹੈ, ਪ੍ਰੈਕਟੀਕਲ ਵੀ ਕਰੀ।